ਅੱਜ ਇਹ ਪ੍ਰੈਸ ਕਾਨਫਰੰਸ ਇਸ ਲਈ ਰੱਖੀ ਗਈ ਹੈ ਕਿ ਰੂਪਨਗਰ ਪੁਲਿਸ ਨੂੰ ਕੱਲ ਬਹੁਤ ਅੰਤਰਰਾਜੀ ਔਇਲ ਟੈਂਕਰ ਜਿਹੜੇ ਚੋਰੀ ਸੀਗੀ ਉਹਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੀ ਹੈ ਸਾਡੇ ਡੀਆਈਜੀ ਸਰ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਐਸਐਸਪੀ ਸਰ ਮਨਿੰਦਰ ਸਿੰਘ ਸਰ ਜੀ ਦੇਖਰੇਕ ਵਿੱਚ ਇਹ ਕਾਰਵਾਈ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਦੋ ਬੰਦੇ ਨੂੰ ਅਰੈਸਟ ਕੀਤਾ ਪਹਿਲਾ ਬੰਦਾ ਹੈ ਮੁਹੰਮਦ ਦਾਨਿਸ਼ ਜੋ ਮਿਰਠ ਦਾ ਰਹਿਣ ਵਾਲਾ ਤੇ ਦੂਜਾ ਬੰਦਾ ਹੈ ਵਿਕਰਮ ਸਿੰਘ ਵਿੱਕੀ ਇਹ ਹੈਗਾ ਕਲਮਾ ਪਿੰਡ ਰੋਪੜ ਦੇ ਨੂਰਪੁਰ ਵਿਧੀ ਏਰੀਆ ਵਿੱਚ ਇਦੇ ਵਿੱਚ ਇਹਨਾਂ ਦੀ ਮਾਡਲ ਸਪਰੈਂਡੀ ਇਹ ਸੀ ਕਿ ਜਿਹੜੇ ਆਇਲ ਟੈਂਕਰਸ ਹੁੰਦੇ ਆ ਉਹ ਭਾਵੇਂ ਭਾਰਤ ਪੈਟਰੋਲੀਅਮ ਆ ਜਾਂ ਹਿੰਦੂਸਤਾਨ ਪੈਟਰੋਲੀਅਮ ਦੇ ਨੇ ਐਚਪੀ ਜਾਂ ਬੀਪੀਸੀਐਲ ਦੇ ਨੇ ਇਹ ਉਹਨਾਂ ਦੇ ਇਹ ਮੁਹੰਮਦ ਦਾਨਿਸ਼ ਬੰਦਾ ਕੀ ਕਰਦਾ ਸੀਗਾ ਉਹਨਾਂ ਦੀ ਜਿਹੜੇ ਲੌਕਸ ਹੁੰਦੇ ਸੀਗੇ ਉਹਨਾਂ ਦੇ ਲੌਕਸ ਦੀਆਂ ਬੁਬੂ ਸੇਮ ਚਾਬੀਆਂ ਹਨ ਯਾਨੀ ਕਿ ਨਕਲੀ ਚਾਬੀਆਂ ਬਣਾ ਕੇ ਡਰਾਈਵਰਾਂ ਨੂੰ ਦੇ ਦਿੰਦਾ ਸੀਗਾ ਜਿਹਦੇ ਨਾਲ ਬਾਅਦ ਵਿੱਚ ਕੀ ਹੁੰਦਾ ਸੀਗਾ ਕਿ ਡਰਾਈਵਰ ਉਸ ਚਾਬੀ ਦੀ ਵਰਤੋਂ ਕਰਕੇ ਉਹਦੇ ਵਿੱਚੋਂ ਤੇਲ ਜਾਂ ਪੈਟਰੋਲ ਜਾਂ ਡੀਜ਼ਲ ਜੋ ਵੀ ਹੁੰਦਾ ਸੀਗਾ ਉਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਸੀ ਇਸ ਨਾਲ ਤੇਲ ਕੰਪਨੀਆਂ ਨੂੰ ਵੀ ਬਹੁਤ ਵੱਡਾ ਘਾਟਾ ਹੋ ਰਿਹਾ ਸੀਗਾ ਇਹਦੇ ਰਿਗਾਰਡਿੰਗ ਹੀ ਐਫ ਆਈ ਆਰ ਨੰਬਰ 8/2026 ਅੰਡਰ ਸੈਕਸ਼ਨ ਇਹਦੇ ਵਿੱਚ ਬੀ ਐਨ ਐਸ ਐਲ ਲਗਾਏ ਗਏ ਨੇ 303 ਦਾ 2 317 ਦਾ 2 318 4 336 2 336 3 340 2 341 2 ਤੇ 339 61 2 ਤੇ 35 ਯਾਨੀ ਕਿ ਜਿਹੜੇ ਕੋਰਸਪੋਂਡਿੰਗ ਟੂ ਆਈ ਪੀ ਸੀ ਨੇ ਬੇਸਿਕਲੀ ਇਹਦੇ ਵਿੱਚ ਕੀ ਆ 420 ਲਗਾਈ ਗਈ ਆ ਫੋਰਜਰੀ ਆ ਤੇ ਕੁਝ ਹੋਰ ਸੈਕਸ਼ਨ ਚੋਰੀ ਵੀ ਲਗਾਈ ਗਈ ਹੈ 379 ਜੋ ਆਪੀਸੀ ਦੀ ਸੀ ਤੇ ਇਹਦੇ ਵਿੱਚ ਅਸੀਂ ਮੌਕੇ ਤੋਂ ਇਹ ਮੁਹੰਮਦ ਦਾਨਿਸ਼ ਪੜਿਆ ਹੈ ਜਿਹੜਾ ਕਿ ਚਾਬੀਆਂ ਬਣਾਉਣ ਦਾ ਕੰਮ ਕਰਦਾ ਸੀਗਾ ਡਿਜੀਟਲ ਵੀ ਚਾਬੀ ਬਣਾਉਂਦਾ ਸੀਗਾ ਇਲੈਕਟ੍ਰੋਨਿਕ ਚਾਬੀ ਤੇ ਮੈਨੂਅਲ ਜਿਹੜੀ ਮੈਕੈਨੀਕਲ ਚਾਬੀ ਹੋਗੀ ਬਣਾਉਂਦਾ ਸੀਗਾ ਤੇ ਦੂਜਾ ਵਿਕਰਮ ਸੀਗਾ ਜਿਹੜਾ ਉਹ ਬੀਪੀਸੀਐਲ ਟਰੱਕ ਦਾ ਡਰਾਈਵਰ ਸੀ ਔਇਲ ਟੈਂਕਰ ਦਾ ਜਿਹਨੇ ਚਾਬੀ ਮੌਕੇ ਤੇ ਬਣਵਾਈ ਸੀ ਤੇ ਉਹਨੂੰ ਵੀ ਰੰਗੇ ਹੱਥੀ ਕਾਬੂ ਕੀਤਾ ਗਿਆ ਇਹਦੇ ਕੋਲ ਮਤਲਬ ਤਾਲਾ ਜਿਹੜਾ ਖੁਲਵਾਇਆ ਹੋਇਆ ਸੀਗਾ ਉਹ ਤੇ ਨਵੀਂ ਬਣੀ ਹੋਈ ਚਾਬੀ ਵੀ ਸਾਨੂੰ ਮਿਲੀ ਆ ਤੇ دانش ਕੋਲੋਂ ਜਿਹੜੀਆਂ ਰਿਕਵਰੀਜ਼ ਹੋਈਆਂ ਨੇ ਉਹ 40 50 ਜਿਹੜੀਆਂ ਬੇਸ ਚਾਬੀਆਂ ਨੇ ਬਿਲਕੁਲ ਜਿਹੜੀਆਂ ਰੌ ਚਾਬੀਆਂ ਹੁੰਦੀਆਂ ਜਿਹੜੀ ਅੱਗੇ ਉਹ ਚੇਸ ਕਰਦੇ ਨੇ ਇੱਕ ਸੋਲਡਰਿੰਗ ਮਸ਼ੀਨ ਮਿਲੀ ਆ 12 ਬੋਲਟ ਬੈਟਰੀ ਮਿਲੀ ਆ ਤੇ ਡਿਜੀਟਲ ਚਾਬੀਆਂ ਜਿਹੜੀਆਂ ਅਨਲੌਕ ਕੀਜ਼ ਹੁੰਦੀਆਂ ਤੇ ਮਾਈਕਰੋਪ੍ਰੋਸੈਸਰ ਚਿਪਸ ਹੁੰਦੀਆਂ ਉਹ ਵੀ ਮਿਲੀਆਂ ਨੇ ਤੇ ਇਹਨਾਂ ਦੇ ਆਪਣੇ ਮੋਬਾਈਲ ਨੇ ਤੇ ਇੱਕ ਦੀ ਆਪਣੀ ਗੱਡੀ ਹੈ ਤੇ ਇੱਕ ਬੀਪੀਸੀਐਲ ਦਾ ਔਇਲ ਟੈਂਕਰ ਵੀ ਅਸੀਂ ਕਬਜ਼ੇ ਵਿੱਚ ਲਿਆ ਹੈ ਤੇ ਹੁਣ ਅੱਗੇ ਇਸ ਗਰੋ ਨੂੰ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਜਿਹੜਾ ਦਾਨਿਸ਼ ਆ ਇਹ ਮਿਰਠ ਦਾ ਰਹਿਣ ਵਾਲਾ ਹੈ ਪੰਜਾਬ ਵਿੱਚ ਇਹਨੇ ਦੱਸਿਆ ਜਿਵੇਂ ਕੀ ਦੱਸ ਰਿਹਾ ਕਿ ਇਹ ਰੋਪੜ ਵੀ ਆਂਦਾ ਸੀ ਚਾਬੀਆਂ ਬਣਾ ਕੇ ਚੱਲਾ ਜਾਂਦਾ ਸੀਗਾ ਤੇ ਸੰਗਰੂਰ ਵੀ ਆਂਦਰ ਆ ਤੇ ਹਿਮਾਚਲ ਵਿੱਚ ਵੀ ਇਹ ਨਾਲਗਰ ਏਰੀਆ ਏਰੀਆ ਵਿੱਚ ਜਾ ਕੇ ਚਾਬੀਆਂ ਬਣਾਉਂਦਾ ਸੀਗਾ ਤੇ ਅੱਗੇ ਹੁਣ ਅਸੀਂ ਕੁਝ ਹੋਰ ਬੰਦੇ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ ਦੀ ਮੌਕੇ ਤੇ ਮੌਕੇ ਅਰੈਸਟਾਂ ਪਾਈਆਂ ਜਾਣਗੀਆਂ ਇਹਨਾਂ ਦੇ ਕੋਈ ਪਹਿਲਾਂ ਵੀ ਮੁਕਦਮੇ ਹੈ ਇਹ ਦੋਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕੀਤਾ ਗਿਆ ਤੇ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਨਹੀਂ ਹੈ ਮੁਹੰਮਦ ਦਾਨਿਸ਼ ਵੀ ਘੱਟ ਉਮਰ ਦਾ ਹੀ ਹੈ ਤੇ ਵਿਕਰਮ ਵੀ 25-26 ਸਾਲਾਂ ਦਾ ਹੀ ਹੈ। ਜਿਹੜੇ ਚਾਬੀਆਂ ਬਣਾ ਬੇਸ ਚਾਬੀਆਂ ਤਾਂ ਕੋਈ ਵੀ ਦੁਕਾਨ ਤੋਂ ਮਿਲ ਸਕਦੀਆਂ ਐ। ਬੇਸ ਚਾਬੀਆਂ ਤਾਂ ਜਿੱਦਾਂ ਅਸੀਂ ਆਮ ਵੀ ਦੇਖਦੇ ਆਂ ਕਿ ਚਾਬੀਆਂ ਬਣਾਉਂਦੇ ਆਂ ਲੋਕੀਜ਼ ਉਹ ਮਤਲਬ ਉਹਨਾਂ ਨੂੰ ਪਰਪਸ ਨਹੀਂ ਪਤਾ ਹੁੰਦਾ ਕਿ ਕੀ ਆ ਤੇ ਉਹ ਵੀ ਅਸੀਂ ਉਹਨੂੰ ਬੁਲਾਵਾਂਗੇ ਪੁੱਛ ਕਿਛ ਲਈ ਉਹਨੇ ਦਿੱਲੀ ਦਾ ਐਡਰੈਸ ਦੱਸਿਆ ਜਿਹੜੇ ਬੰਦੇ ਤੋਂ ਉਹ ਬੇਸ ਚਾਬੀਆਂ ਲੈਂਦਾ ਸੀ ਤੇ ਮਾਈਕਰੋ ਪ੍ਰੋਸੈਸਰ ਜਿਹੜੀਆਂ ਚਿਪਸ ਬਣਾ ਰਿਹਾ ਸੀਗਾ ਉਹ ਇਹਨੇ YouTube ਤੋਂ ਸਿੱਖਿਆ ਸੀ। ਇਹਦੇ ਮੋਬਾਈਲ ਤੋਂ ਵੀਡੀਓਜ਼ ਵੀ ਰਿਕਵਰ ਹੋਈਆਂ ਐ। ਜਿਹਦੇ ਨਾਲ ਆਰਐਫਆਈਡੀਜ਼ ਕੀਜ਼ ਜਿਹੜੀਆਂ ਡਿਜੀਟਲ ਕੀਜ਼ ਆ ਉਹ ਮਤਲਬ ਇਹ ਪ੍ਰੋਪਰ ਆਪ ਹੀ ਕਰ ਲੈਂਦਾ ਸੀਗਾ ਹੈ 10th ਪਾਸ ਹੀ ਹੈ ਬਟ YouTube ਤੋਂ ਹੀ ਇਹ ਬੰਦਾ ਸਿੱਖਿਆ ਹੈ ਕਾਫੀ ਕੁਝ ਅਜੀਤ ਸਰ ਇਹ ਆਲ ਸਿਰਫ ਆਲ ਡ్రਾਈਵਰ ਨੇ ਵੀ ਦੱਸਿਆ ਕਿ ਡਬਲ ਲੋਕ ਹੁੰਦੇ ਆ ਤੇ ਉਹ ਇੱਕ ਇੱਕ ਲੋਕ ਦੀ ਚਾਬੀ ਬਣਾ ਦਿੱਤੀ ਸੀ ਕਿਤੇ ਦੂਜੇ ਦੀ ਅਜੇ ਚਾਬੀਆਂ ਨੇ ਬਣਾਈ ਸੀ ਤੇ ਉਹਦੇ ਨਾਲ ਇਹ ਹੁੰਦਾ ਕਿ ਇੱਕ ਵਾਰੀ ਚਾਬੀ ਡ్రਾਈਵਰ ਨੂੰ ਮਿਲ ਗਈ ਉਹ ਪਰਮਾਨੈਂਟਲੀ ਉਹਨੂੰ 2-3 ਜਾਂ 6 ਮਹੀਨੇ ਤੱਕ ਉਹ ਹੀ ਚਾਬੀ ਨਾਲ ਯੂਜ਼ ਕਰਦੇ ਰਹਿੰਦਾ ਜਦੋਂ ਤੱਕ ਕੰਪਨੀ ਨੂੰ ਨਹੀਂ ਪਤਾ ਲੱਗਦਾ ਫਿਰ ਉਹ ਜਿੰਨੀ ਵਾਰੀ ਵੀ ਉਹ ਲੈ ਕੇ ਆਂਦਾ ਆ ਆਇਲ ਨੂੰ ਉਹਦੇ ਵਿੱਚੋਂ ਆਪਣੇ ਹਿਸਾਬ ਨਾਲ ਕਿ ਜਿੰਨਾ ਪਤਾ ਵੀ ਨਾ ਚੱਲੇ ਕੰਪਨੀ ਨੂੰ ਉਹਨਾਂ ਤੋਂ ਤੇਲ ਚੋਰੀ ਕਰਕੇ ਟਾਪੀਆਂ ਵਗੈਰਾ ਤੇ ਵੇਚ ਦਿੰਦੇ ਸੀਗੇ 60 70 ਰੁਪਏ ਦੇ ਹਿਸਾਬ ਨਾਲ ਪੈਟਰੋਲ ਜਾਂ ਡੀਜ਼ਲ ਵੇਚ ਦਿੰਦੇ ਸੀ ਇਹਦੇ ਹੋਰ ਕਯੂਜ਼ਡ ਜਿਸ ਤਰ੍ਹਾਂ ਡਰਾਈਵਰ ਆ ਜਿੱਦਾਂ ਕਿ ਇਹਨੇ ਦਾਨਿਸ਼ ਨੇ ਦੱਸਿਆ ਕਿ ਉਹ ਜਿਹੜੀ ਜਿਹੜੀ ਵੀ ਅੱਜ ਤੱਕ ਉਹਨੇ ਚਾਬੀ ਬਣਾਈ ਆ ਉਹਨਾਂ ਦਾ ਰਿਕਾਰਡ ਮੇਨਟੇਨ ਕੁਝ ਕਰਕੇ ਰੱਖਦਾ ਹੈ ਆਧਾਰ ਕਾਰਡ ਵਗੈਰਾ ਉਹਨੇ ਰੱਖੇ ਹੋਏ ਨੇ ਕੁਝ ਆਧਾਰ ਕਾਰਡ ਮਿਲਲੇ ਸਾਨੂੰ ਤੇ ਬਾਕੀ ਅਸੀਂ ਹੁਣ ਉਹਦਾ ਮੋਬਾਈਲ ਹੋਰ ਫੋਰੈਂਸਿਕਲੀ ਭੇਜਿਆ ਹੋਇਆ ਹੈ ਜਿੱਤੇ ਹੀ ਉਹਦੀ ਰਿਪੋਰਟ ਆਂਦੀ ਹੈ ਅਸੀਂ ਚੈੱਕ ਕਰਕੇ ਬਾਕੀਆਂ ਨੂੰ ਵੀ ਪੁੱਛਕਿਛ ਲਈ ਬੁਲਾਵਾਂਗੇ ਇਹ ਸਰ ਜੀ ਧਿਆਨ ਚ ਸੀਗਾ ਇਹ ਮਤਲਬ ਇਹ 올ਓਵਰ ਇੰਡੀਆ ਹੀ ਕਿਤੇ ਕਿਤੇ ਇਹ ਚੀਜ਼ਾਂ ਚੱਲ ਰਹੀਆਂ ਨੇ ਇੱਕ ਪਹਿਲਾਂ ਵੀ ਅਸੀਂ ਉੱਤਰਾਖੰਡ ਦੀ ਨਿਊਜ਼ ਸੁਣੀ ਸੀਗੀ ਤੇ ਹੁਣ ਸਾਡੇ ਹੋ ਗਿਆ ਤੇ ਅਸੀਂ ਆਇਲ ਕੰਪਨੀਆਂ ਨੂੰ ਵੀ ਇਨਫਾਰਮ ਕਰ ਰਹੇ ਹਾਂ ਕਿਉਂਕਿ ਉਹਨਾਂ ਦਾ ਵੀ ਟੈਂਕਰ ਖੜਾ ਆ ਉਹਨਾਂ ਨੂੰ ਵੀ ਦੱਸਾਂਗੇ ਕਿ ਕਿੱਦਾਂ ਕਿੱਦਾਂ ਤੁਹਾਡੇ ਤਾਲੇ ਮਤਲਬ ਤੁਹਾਡਾ ਕਿੰਨਾ ਮਤਲਬ ਈਜ਼ੀ ਸਿਸਟਮ ਆ ਕਿ ਜਿਹਨੂੰ ਚੇਂਜ ਕਰਨ ਦੀ ਲੋੜ ਆ ਇੱਕ ਸਰ ਇਹ ਦੱਸਿਓ ਅਮਾਉਂਟ ਤਾਂ ਦੇਖੋ ਅਸੀਂ ਪ੍ਰੋਪਰਲੀ ਨਹੀਂ ਦੱਸ ਸਕਦੇ ਕਿਉਂਕਿ ਨਹੀਂ ਇਹ ਨਹੀਂ ਕਹਿ ਸਕਦੇ ਕਿ ਕਿ ਏ ਦਾਨਿਸ਼ ਦੇ ਦਰਸ਼ਨ ਮੁਤਾਬਕ ਇਹ 1.5 ਤੋਂ 2 ਸਾਲ ਤੋਂ ਇਹ ਕੰਮ ਕਰ ਰਿਹਾ ਚਾਬੀਆਂ ਬਣਾਉਣ ਦਾ ਇਹ ਮਤਲਬ ਕਈ ਡਰਾਈਵਰ ਇਹਦੇ ਕੋਲ ਮੈਰਟ ਵੀ ਚਾਬੀਆਂ ਬਣਵਾ ਕੇ ਲੈ ਕੇ ਆਉਂਦੇ ਆ ਜਿਨ੍ਹਾਂ ਕੋ ਮਕੈਨਿਕਲ ਚਾਬੀ ਆ ਜਾਂਦੀ ਉਹਦੀ ਕਾਪੀ ਲੈ ਕੇ ਤੇ ਕਈ ਇਹ ਸਪੈਸ਼ਲੀ ਮੈਰਟ ਤੋਂ ਆਂਦਾ ਹੈ ਜਿੱਦਾਂ ਇੱਕ ਦਿਨ ਲਈ ਆਇਆ ਤੇ ਢਾਬੇ ਤੇ 10-15 ਜਿੱਦਾਂ ਟਰੱਕ ਖੜੇ ਆ ਉਹਨਾਂ ਨੂੰ ਪਤਾ ਹੈ ਵੀ ਅੱਜੇ ਚਾਬੀ ਬਣਾਉਣਾ ਹੈ ਉਹ ਤੋਂ 10 ਤੋਂ 15000 ਰੁਪਏ ਇਹ ਲੈਂਦਾ ਸੀਗਾ ਹਰੇਕ ਬੰਦੇ ਤੋਂ ਤੇ ਚਾਬੀ ਉਹਨਾਂ ਨੂੰ ਬਣਾ ਕੇ ਦੇ ਦਿੰਦਾ ਸੀ ਡੁਪਲੀਕੇਟ ਇਹ ਗ੍ਰਿਫਤਾਰੀਆਂ ਦੋਨੋਂ ਦੀਆਂ ਇਕੱਠੀਆਂ ਗ੍ਰਿਫਤਾਰੀਆਂ ਹੋਈਆਂ ਇਹ ਮੌਕੇ ਤੋਂ ਹੀ ਢਾਬੇ ਤੇ ਫੜੇ ਨੇ ਅਸੀਂ ਕਿੱਥੋਂ ਕਿੱਥੋਂ ਹੋਈਆਂ ਇਹ ਵੀ ਦੱਸੋ ਇਹ ਮਲਕਪੁਰ ਫਲਾਈਓਵਰ ਦੇ ਨੇੜੇ ਢਾਬਾ ਨਾਲ ਹੀ ਆ ਕਿਹੜੇ ਢਾਬਾ ਜੀਐਸ ਲੱਕੀ ਢਾਬਾ ਜੀਐਸ ਲੱਕੀ ਢਾਬਾ ਉਹਦੇ ਨੇੜੇ ਉਹ ਇਹ ਚਾਬੀਆਂ ਬਣਾ ਰਿਆ ਸੀਗਾ ਇੱਕ ਚਾਬੀ ਬਣਾ ਦਿੱਤੀ ਸੀ ਉਹ ਪ੍ਰੋਪਰ ਤਾਲਾ ਵੀ ਮੌਜੂਦ ਆ ਜਿਹਦੇ ਵਿੱਚ ਇਹਨੇ ਮਾਈਕਰੋਪ੍ਰੋਸੈਸਰ ਚਿਪ ਫਿਟ ਕੀਤੀ ਅਸੀਂ ਫਿਰ ਚੈੱਕ ਵੀ ਕਰਵਾਇਆ ਉਹ ਆਪਣੇ ਰਿਮੋਟ ਨਾਲ ਉਹਨੂੰ ਕਿੱਦਾਂ ਅਨਲੌਕ ਤੇ ਲੌਕ ਕਰ ਰਿਹਾ ਹੈ ਅੱਛਾ ਜੀਐਸ ਇਹ ਇਹ ਹਾਇਰਡ ਹੀ ਨੇ ਇਹ ਮਾਲਕ ਆਪਣਾ ਕਾਕੂ ਦੱਸ ਰਿਹਾ ਕਿਹੜਾ ਬੀ ਹਾਂਜੀ ਮਲੋੜ ਮਲੋੜ ਬਨੂੜ ਤੋਂ ਬਨੂੜ ਤੋਂ ਕੰਪਨੀ ਆ ਉਹਨਾਂ ਦੇ ਇਹ ਹਾਇਰਡ ਵਹੀਕਲ ਹੀ ਚਲਾਉਂਦੇ ਨੇ ਹਾਂਜੀ ਇਹ ਨਾਲਾਗੜ੍ਹ ਤੋਂ ਫਿਲ ਕਰਦੇ ਆ ਕਈ ਗੱਡੀਆਂ ਪਟਿੰਡਰ ਤੋਂ ਫਿਲ ਕਰਦੀਆਂ ਆ ਜੇ ਦੇਖ ਕੇ ਆਪਣਾ ਚੋਰੀ ਕਰ ਲੈਂਦੇ ਸੀਗੇ ਸ਼ੇਲ ਵਿੱਚ ਦੇ ਕਿੱਥੇ ਵੀ ਹੋਏਗੀ ਇਹ ਢਾਬੇ ਵਾਲਿਆਂ ਇਹ ਇਹ ਦੇ ਡਰਾਈਵਰ ਦੇ ਦੱਸਣ ਮੁਤਾਬਕ ਹੈ ਢਾਬੇ ਵਾਲਿਆਂ ਨੂੰ ਹੀ ਦੇ ਦਿੰਦਾ ਸੀਗਾ ਉਹਨਾਂ ਨੂੰ ਵੀ ਲਾਲਚ ਹੁੰਦਾ ਸੀਗਾ ਕਿ ਸਸਤਾ ਤੇਲ ਮਿਲ ਰਿਹਾ ਹੈ 60 70 ਰੁਪਏ ਲੀਟਰ ਤੇ ਉਹ ਟਾਪੇ ਵਾਲੇ ਉਹਨਾਂ ਤੋਂ ਖਰੀਦ ਲੈਂਦੇ ਸੀ ਪੰਜਾਬ ਤੇ ਹਿਮਾਚਲ ਦੀ ਤਾਂ ਇਸ ਦਾਨਿਸ਼ ਦੀ ਗੱਲ ਆਈ ਹੈ ਬਾਕੀ ਇਹ ਕੁਝ ਹੋਰ ਬੰਦਿਆਂ ਦੇ ਵੀ ਨਾਮ ਦੱਸ ਰਿਹਾ ਹੈ ਕਿ ਉਹ ਵੀ ਮਤਲਬ ਬਾਕੀ ਸਟੇਟਸ ਵੀ ਕਰਦੇ ਆ ਰਾਜਸਥਾਨ ਹੋ ਗਿਆ ਫੇ ਹਰਿਆਣਾ ਜਾਂ ਉਹ ਵੀ ਦੱਸ ਰਿਹਾ ਹੈ ਮਤਲਬ ਇਹਨਾਂ ਦਾ ਪ੍ਰੋਪਰ ਮਿਰੇਟ 'ਚ ਇੱਕ ਹੀ ਗੈਂਗ ਟਾਈਪ ਹੀ ਆ ਜਿਹੜੇ ਕਿ ਪ੍ਰੋਪਰ ਹੀ ਸਿੱਖੇ ਹੋਏ ਆ ਕੰਮ ਨੂੰ ਤੇ ਉੱਥੋਂ ਹੀ ਇਹ ਅੱਗੇ ਆਪਣਾ ਨੈਟਵਰਕ ਚਲਾ ਰਹੇ ਸੀਗੇ ਕੁਝ ਕਹਿਜੀ ਤੁਹਾਡੇ ਪਾਸ ਕੋਈ ਅਨੇਕ ਇਹਨਾਂ ਕੋਲ ਸਪੈਸ਼ਲ ਬ੍ਰਾਂਚ ਕੋ ਕੋਈ ਮਤਲਬ ਸਿਕਰਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਦਾਂ ਇੱਦਾਂ ਚੱਲ ਰਿਹਾ ਫਿਰ ਇਹਨਾਂ ਨੇ ਸਰ ਰੋਪੜ ਦੀ ਟੀਮ ਨਾਲ ਬਲ ਕੇ ਇਹ ਘਰ ਵੀ ਕੀਤੀ ਹੈ ਸਰ ਜਿਹੜੇ ਹੋਟਲ ਉਹ ਵੀ ਚੈੱਕ ਕੀਤਾ ਜਾਏਗਾ ਬਟ ਉਹਦੀ ਮਤਲਬ ਇਸ ਚੀਜ਼ ਦੀ ਵੈਰੀਫਿਕੇਸ਼ਨ ਬਹੁਤ ਮੁਸ਼ਕਿਲ ਹੋ ਜਾਣੀ ਹੈ ਕਿ ਆਇਲ ਉਹਨਾਂ ਨੇ ਕਿੱਦਾਂ ਪ੍ਰਕਿਊਰ ਕੀਤਾ ਹੈ ਕਿਉਂਕਿ ਇਸ ਦਾ ਬਿੱਲ ਨਹੀਂ ਹੁੰਦਾ ਬਾਕੀ ਇਹਨਾਂ ਤੋਂ ਹੀ ਆ ਪੁੱਛ ਕੇ ਅਸੀਂ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਤੇ ਆਇਲ ਕੰਪਨੀਆਂਸ ਦਾ ਸਭ ਤੋਂ ਪਹਿਲਾਂ ਵੇਅਰ ਹੋਣਗੀਆਂ ਆਪਣੇ ਲੌਕ ਸਿਸਟਮ ਵਗੈਰਾ ਨੂੰ ਰੀਚੈੱਕ ਕਰਕੇ ਪ੍ਰੋਪਰ ਕਰਨਗੇ ਕਿ ਕੀ ਇਸ ਚੇਂਜ ਕੀਤਾ ਜਾ ਸਕਦਾ ਹੈ ਤੇ ਜ਼ਰੂਰ ਢਾਬੇ ਵਾਲਿਆਂ ਨੂੰ ਵੀ ਕਵਾਂਗੇ ਕਿ ਇਹ ਚੀਜ਼ਾਂ ਨਾ ਕਰਨ ਕਿਉਂਕਿ ਜੇ ਹੁਣ ਜੇ ਵਿੱਕੀ ਕੁਝ ਦੱਸਦਾ ਹੈ ਢਾਬੇ ਦਾ ਤਾਂ ਫਿਰ ਉਹਦੇ ਤੇ ਵੀ ਪ੍ਰੋਪਰ ਕਾਰਵਾਈ ਕੀਤੀ ਜਾਵੇਗੀ ਪ੍ਰੋਪਰ ਇਨਵੋਲਵਮੈਂਟ ਉਹਦੇ ਵੀ ਨਾਮਿਨੇਟ ਕਰਾਂਗੇ